ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬਿਲਾਵਲ ਮਹਲਾ 5 ਸਰਬ ਕਲਿਆਣ ਕੀਏ ਗੁਰੂ ਦੇਵ ਸੇਵਕ ਆਪਣੀ ਲਾਇਓ ਸੇਵ ਬਿਗਨ ਨ ਲਾਗੈ ਜਪ ਅਲਖਾ ਭੇਵ ਤਰਤੁ ਗੁਨੀਤ ਪਈ ਗੁਣ ਗਾਏ ਦੁਰਤ ਗਿਆ ਹਰ ਨਾਮ ਧਿਆਏ ਰਹਾਉ ਸਬਨੀ ਥਾਈ ਰਵੇ ਆਪ ਆਦ ਜੁਗਾਦ ਜਾ ਕਾ ਵੱਡ ਪ੍ਰਤਾਪ ਗੁਰ ਪ੍ਰਸਾਦ ਨਾ ਹੋਏ ਸੰਤਾਪ ਗੁਰ ਕੇ ਚਰਨ ਲੱਗੇ ਮਨ ਮਿਟੇ ਨਿਰਬਿਗਨ ਹੋਏ ਸਭ ਥਾਈ ਵਟੇ ਸਭ ਸੁਖ ਪਾਏ ਸਤ ਗੁਰ ਤੁਟੇ ਪਾਰ ਬ੍ਰਹਮ ਪ੍ਰਪੇ ਰਖਵਾਲੇ ਜਿਥੇ ਕਿਤੇ ਦਿਸਹਿ ਨਾਲ ਨਾਨਕ ਦਾਸ ਖਸਮ ਪ੍ਰਤਿ ਪਾਲੇ ਬਿਲਾਵਲ ਮਹਲਾ 5ਵਾਂ ਸਰਬ ਕਲਿਆਣ ਕੀਏ ਗੁਰੂ ਦੇਵ ਸੇਵਕ ਆਪਣੀ ਲਾਇਓ ਸੇਵ ਬਿਗਨ ਨਾ ਲਾਗੈ ਜਪ ਅਲਖ ਭੇਵ ਤਰਤ ਪੁਨੀਤ ਪਈ ਗੁਣ ਗਾਏ ਦੁਰਤ ਗਿਆ ਹਰ ਨਾਮ ਧਿਆਏ ਰਹਾ ਸਭਨੀ ਥਾਈ ਰਵਿਆ ਆਪ ਆਦ ਜੁਗਾਦ ਜਾ ਕਾ ਵੱਡ ਪ੍ਰਤਾਪ ਗੁਰ ਪ੍ਰਸਾਦ ਨ ਹੋਏ ਸੰਤਾਪ ਗੁਰ ਕੇ ਚਰਨ ਲੱਗੇ ਮਨ ਮਿਟੇ ਨਿਰਬਿਗਨ ਹੋਏ ਸਭ ਥਾਈ ਵਟੇ ਸਬ ਸੁਖ ਪਾਏ ਸਤ ਗੁਰੂ ਟੁਟੇ ਪਾਰ ਬ੍ਰਹਮ ਪ੍ਰਪੇ ਰਖਵਾਲੇ ਜਿਥੈ ਕਿਤੇ ਦਿਸਹਿ ਨਾਲੇ ਨਾਨਕ ਦਾਸ ਖਸਮ ਪ੍ਰਤਿ ਪਾਲੇ ਬਿਲਾਵਲ ਮਹਲਾ 5 ਸਰਬ ਕਲਿਆਣ ਕੀਏ ਗੁਰੂ ਦੇਵ ਸੇਵਕ ਆਪਣੀ ਲਾਇਓ ਸੇਵ ਬਿਗਨ ਨਾ ਲਾਗੇ ਜਪ ਅਲਖਾ ਭੇਵ ਤਰਤੁ ਪੁਨੀਤ ਪਈ ਗੁਣ ਗਾਏ ਦੁਰਤ ਗਿਆ ਹਰ ਨਾਮ ਧਿਆਏ ਰਹਾ ਸਬਨੀ ਥਾਈ ਰਬ ਆਇ ਆਪ ਆਦ ਜੁਗਾਦ ਜਾ ਕਾ ਵੱਡ ਪ੍ਰਤਾਪ ਗੁਰ ਪ੍ਰਸਾਦ ਨ ਹੋਏ ਸੰਤਾਪ ਗੁਰ ਕੇ ਚਰਨ ਲਗੇ ਮਨ ਮਿੱਠੇ ਨੇ ਰੋਗ ਨ ਹੋਏ ਸਭ ਥਾਈਂ ਵਟੇ ਸਭ ਸੁਖ ਪਾਏ ਸਤਿਗੁਰੂ ਟੁੱਟੇ ਪਾਰ ਬ੍ਰਹਮ ਪ੍ਰਪੇ ਰਖਵਾਲੇ ਜਿਥੈ ਕਿਤੈ ਦਿਸਹਿ ਨਾਲ ਨਾਨਕ ਦਾਸ ਖਸਮ ਪ੍ਰਤਿ ਪਾਲੇ ਬਿਲਾਵਲ ਮਹਲਾ 5 ਸਰਬ ਕਲਿਆਣ ਕੀਏ ਗੁਰੂ ਦੇਵ ਸੇਵਕ ਆਪਣੀ ਲਾਇਓ ਸੇਵ ਬਿਗਨ ਨਾ ਲਾਗੈ ਜਪ ਅਲਖ ਭੇਵ ਤਰਤ ਪੁਨੀਤ ਪਈ ਗੁਣ ਗਾਏ ਦੁਰਤ ਗਿਆ ਹਰ ਨਾਮ ਧਿਆਏ ਰਹਾ ਸਬਨੀ ਥਾਈ ਰਵੇ ਆਪ ਆਦ ਜੁਗਾਦ ਜਾ ਕਾ ਵੱਡ ਪ੍ਰਤਾਪ ਗੁਰੂ ਪ੍ਰਸਾਦ ਨ ਹੋਏ ਸੰਤਾਪ ਗੁਰੂ ਕੇ ਚਰਨ ਲੱਗੇ ਮਨ ਮਿੱਠੇ ਨਿਰਬਿਗਨ ਹੋਏ ਸਭ ਥਾਈ ਵਟੇ ਸਭ ਸੁਖ ਪਾਏ ਸਤ ਗੁਰੂ ਟੁੱਟੇ ਪਾਰ ਬ੍ਰਹਮ ਪ੍ਰਪੇ ਰਖਵਾਲੇ ਜਿਥੈ ਕਿਤੈ ਦਿਸਹਿ ਨਾਲ ਨਾਨਕ ਦਾਸ ਖਸਮ ਪ੍ਰਤਿ ਪਾਲੇ ਬਿਲਾਵਲ ਮਹੱਲਾ ਪੰਜਵਾਂ ਸਰਬ ਕਲਿਆਣ ਕੀਏ ਗੁਰੂ ਦੇਵ ਸੇਵਕ ਆਪਣੀ ਲਾਇਓ ਸੇਵ ਬਿਗਨ ਨਾ ਲਾਗੈ ਜਪ ਅਲਖਾ ਭੇਵ ਤਰਤ ਪੁਨੀਤ ਪਈ ਗੁਣ ਗਾਏ ਦੁਰਤ ਗਿਆ ਹਰ ਨਾਮ ਧਿਆਏ ਤਹਾ ਸਬਨੀ ਥਾਈ ਰਬ ਆਇ ਆਪ ਆਜ ਜੁਗਾਦ ਜਾ ਕਾ ਵੱਡ ਪ੍ਰਤਾਪ ਗੁਰ ਪ੍ਰਸਾਦ ਨ ਹੋਏ ਸੰਤਾਪ ਗੁਰ ਕੇ ਚਰਨ ਲੱਗੇ ਮਨ ਮਿੱਠੇ ਨਿਰਬਿਗਨ ਹੋਏ ਸਭ ਥਾਈ ਵਟੇ ਸਭ ਸੁਖ ਪਾਏ ਸਤ ਗੁਰ ਤੁਟੇ ਪਾਰ ਬ੍ਰਹਮ ਪ੍ਰਪੇ ਰਖਵਾਲੇ ਜਿਥੈ ਕਿਤੇ ਦਿਸਹਿ ਨਾਲੇ ਨਾਨਕ ਦਾਸ ਖਸਮ ਪ੍ਰਤਿਪਾਲੇ ਬਿਲਾਵਲ ਮਹਲਾ 5 ਸਰਬ ਕਲਿਆਣ ਕੀਏ ਗੁਰੂ ਦੇਵ ਸੇਵਕ ਆਪਣੀ ਲਾਇਓ ਸੇਵ ਬਿਗਨ ਨ ਲਾਗੈ ਜਪ ਅਲਖਾ ਭੇਵ ਤਰਤ ਪੁਨੀਤ ਪਈ ਗੁਣ ਗਾਏ ਦੁਰਤ ਗਿਆ ਹਰ ਨਾਮ ਧਿਆਏ ਤਹਾ ਸਭਨੀ ਥਾਈ ਰਵੇ ਆਪ ਆਜ ਜੁਗਾਦ ਜਾ ਕਾ ਵੱਡ ਪ੍ਰਤਾਪ ਗੁਰ ਪ੍ਰਸਾਦ ਨਾ ਹੋਏ ਸੰਤਾਪ ਗੁਰ ਕੇ ਚਰਨ ਲੱਗੇ ਮਨ ਮਿੱਠੇ ਨਿਰਬਿਗਨ ਹੋਏ ਸਭ ਥਾਈ ਵਟੇ ਸਭ ਸੁਖ ਪਾਏ ਸਤ ਗੁਰ ਚੁੱਟੇ ਪਾਰ ਬ੍ਰਹਮ ਪ੍ਰਪੇ ਰਖਵਾਲੇ ਜਿਥੇ ਕਿਤੇ ਦਿਸ ਹੈ ਨਾਲੇ ਨਾਨਕ ਦਾਸ ਖਸਮ ਪ੍ਰਤਿ ਪਾਲੇ ਬਿਲਾਵਲ ਮਹਲਾ 5 ਸਰਬ ਕਲਿਆਣ ਕੀਏ ਗੁਰੂ ਦੇਵ ਸੇਵਕ ਆਪਣੀ ਲਾਇਓ ਸੇਵ ਬਿਗਨ ਨਾ ਲਾਗੇ ਜਪ ਅਲਖਾ ਭੇਵ ਤਰਤ ਪੁਨੀਤ ਪਈ ਗੁਣ ਗਾਏ ੰਦੁਰਤ ਗਿਆ ਹਰ ਨਾਮ ਧਿਆਏ ਰਹਾ ਸਬਨੀ ਥਾਈ ਰਵੇ ਆਪ ਆਦ ਜੁਗਾਦ ਜਾ ਕਾ ਵੱਡ ਪ੍ਰਤਾਪ ਗੁਰ ਪ੍ਰਸਾਦ ਨਾ ਹੋਏ ਸੰਤਾਪ ਗੁਰ ਕੇ ਚਰਨ ਲੱਗੇ ਮਨ ਮਿਟੇ ਨਿਰਬਿਗਨ ਹੋਏ ਸਭ ਥਾਈ ਵਟੇ ਸਬ ਸੁਖ ਪਾਏ ਸਤਿਗੁਰੂ ਟੁਟੇ ਪਾਰ ਬ੍ਰਹਮ ਪ੍ਰਪੇ ਰਖਵਾਲੇ ਜਿਥੈ ਕਿਤੈ ਦਿਸਹਿ ਨਾਲੇ ਨਾਨਕ ਦਾਸ ਖਸਮ ਪ੍ਰਤਿ ਪਾਲੇ ਬਿਲਾਵਲ ਮਹਲਾ 5 ਸਰਬ ਕਲਿਆਣ ਕੀਏ ਗੁਰੂ ਦੇਵ ਸੇਵਕ ਆਪਣੀ ਲਾਇਓ ਸੇਵ ਬਿਗਨਨ ਲਾਗੈ ਜਪ ਅਲਖਾ ਭੇਵ ਤਰਤੁ ਪੁਨੀਤ ਪਈ ਗੁਣ ਗਾਏ ਦੁਰਤ ਗਿਆ ਹਰ ਨਾਮ ਧਿਆਏ ਤਹਾ ਸਬਨੀ ਥਾਈ ਰਵੈ ਆਪ ਆਦ ਜੁਗਾਦ ਜਾ ਕਾ ਵੱਡ ਪ੍ਰਤਾਪ ਗੁਰ ਪ੍ਰਸਾਦ ਨ ਹੋਏ ਸੰਤਾਪ ਗੁਰੂ ਕੇ ਚਰਨ ਲੱਗੇ ਮਨ ਮਿੱਠੇ ਨਿਰਵਿਗਨ ਹੋਏ ਸਭ ਥਾਈ ਵਟੇ ਸਭ ਸੁਖ ਪਾਏ ਸਤਗੁਰ ਤੁਟੇ ਪਾਰ ਬ੍ਰਹਮ ਪ੍ਰਪੇ ਰਖਵਾਲੇ ਜਿਥੈ ਕਿਤੇ ਦਿਸਹਿ ਨਾਲ ਨਾਨਕ ਦਾਸ ਖਸਮ ਰਿਤ ਪਾਲੇ ਬਿਲਾਵਲ ਮਹਲਾ 5ਵਾਂ ਸਰਬ ਕਲਿਆਣ ਕੀਏ ਗੁਰੂ ਦੇਵ ਸੇਵਕ ਆਪਣੀ ਲਾਇਓ ਸੇਵ ਬਿਗਨ ਨਾ ਲਾਗੇ ਜਪ ਅਲਖ ਭੇਵ ਤਰਤ ਪੁਨੀਤ ਪਈ ਗੁਣ ਗਾਏ ਦੁਰਤ ਗਿਆ ਹਰ ਨਾਮ ਧਿਆਏ ਰਹਾ ਸਬਨੀ ਥਾਈ ਰਵੈ ਆਪ ਆਦ ਜੁਗਾਦ ਜਾ ਕਾ ਵੱਡ ਪ੍ਰਤਾਪ ਗੁਰੂ ਪ੍ਰਸਾਦ ਨ ਹੋਏ ਸੰਤਾਪ ਗੁਰੂ ਕੇ ਚਰਨ ਲੱਗੇ ਮਨ ਮਿਟੇ ਨਿਰਭਿਗਨ ਹੋਏ ਸਭ ਥਾਈ ਵਟੇ ਸਭ ਸੁਖ ਪਾਏ ਸਤ ਗੁਰੂ ਟਟੇ ਪਾਰ ਬ੍ਰਹਮ ਪ੍ਰਪੇ ਰਖਵਾਲੇ ਜਿਥੈ ਕਿਤੇ ਦਿਸਹਿ ਨਾਲੇ ਨਾਨਕ ਦਾਸ ਖਸਮ ਪ੍ਰਤਿ ਪਾਲੇ ਬਿਲਾਵਲ ਮਹੱਲਾ ਪੰਜਵਾਂ ਸਰਬ ਕਲਿਆਣ ਕੀਏ ਗੁਰੂ ਦੇਵ ਸੇਵਕ ਆਪਣੀ ਲਾਇਓ ਸੇਵ ਬਿਗਨ ਨਾ ਲਾਗੈ ਜਪ ਅਲਖਾ ਭੇਵ ਤਰਤ ਪੁਨੀਤ ਪਈ ਗੁਣ ਗਾਏ ਦੁਰਤ ਗਿਆ ਹਰ ਨਾਮ ਧਿਆਏ ਰਹਾ ਸਬਨੀ ਥਾਈ ਰਬ ਆਇ ਆਪ ਅਜ ਜੁਗਾਦੂ ਜਾ ਕਾ ਵੱਡ ਪ੍ਰਤਾਪ ਗੁਰ ਪ੍ਰਸਾਦ ਨ ਹੋਏ ਸੰਤਾਪ ਗੁਰ ਕੇ ਚਰਨ ਲੱਗੇ ਮਨ ਮਿੱਠੇ ਨਿਰਬਿਗਨ ਹੋਏ ਸਭ ਥਾਈ ਵਟੇ ਸਭ ਸੁਖ ਪਾਏ ਸਤ ਗੁਰ ਤੁਟੇ ਪਾਰ ਬ੍ਰਹਮ ਪ੍ਰਪੇ ਰਖਵਾਲੇ ਜਿਥੇ ਕਿਤੇ ਦਿਸ ਹੈ ਨਾਲ ਨਾਨਕ ਦਾਸ ਖਸਮ ਪ੍ਰਤਿਪਾਲੇ ਬਿਲਾਵਲ ਮਹਲਾ 5 ਸਰਬ ਕਲਿਆਣ ਕੀਏ ਗੁਰੂ ਦੇਵ ਸੇਵਕ ਆਪਣੀ ਲਾਇਓ ਸੇਵ ਬਿਗਨ ਨ ਲਾਗੈ ਜਪ ਅਲਖ ਭੇਵ ਤਰਤ ਬੁਨੀਤ ਪਈ ਗੁਣ ਗਾਏ ਦੁਰਤ ਗਿਆ ਹਰ ਨਾਮ ਧਿਆਏ ਤਹਾ ਸਭਨੀ ਥਾਈ ਰਬ ਆਇ ਆਪ ਆਦ ਜੁਗਾਦ ਜਾ ਕਾ ਵੱਡ ਪ੍ਰਤਾਪ ਗੁਰ ਪ੍ਰਸਾਦ ਨਾ ਹੋਏ ਸੰਤਾਪ ਗੁਰ ਕੇ ਚਰਨ ਲੱਗੇ ਮਨ ਮਿੱਠੇ ਨਿਰਬਿਗਨ ਹੋਏ ਸਭ ਥਾਈ ਵਟੇ ਸਭ ਸੁਖ ਪਾਏ ਸਤ ਗੁਰ ਟਟੇ ਪਾਰ ਬ੍ਰਹਮ ਪ੍ਰਪੈ ਰਖਵਾਲੇ ਜਿਥੈ ਕਿਤੈ ਦਿਸਹਿ ਨਾਲ ਨਾਨਕ ਦਾਸ ਖਸਮ ਰਿਤ ਪਾਲੇ ਬਿਲਾਵਲ ਮਹਲਾ 5 ਸਰਬ ਕਲਿਆਣ ਕੀਏ ਗੁਰੂ ਦੇਵ ਸੇਵਕ ਆਪਣੀ ਲਾਇਓ ਸੇਵ ਬਿਗਨ ਨਾ ਲਾਗੇ ਜਪ ਅਲਖ ਭੇਵ ਦਰਤੁ ਪੁਨੀਤ ਪਈ ਗੁਣ ਗਾਏ ਦੁਰਤ ਗਿਆ ਹਰ ਨਾਮ ਧਿਆਏ ਰਹਾ ਸਬਨੀ ਥਾਈ ਰਵਿਆ ਆਪ ਆਦ ਜੁਗਾਦ ਜਾ ਕਾ ਵੱਡ ਪ੍ਰਤਾਪ ਗੁਰ ਪ੍ਰਸਾਦ ਨ ਹੋਏ ਸੰਤਾਪ ਗੁਰ ਕੇ ਚਰਨ ਲਗੇ ਮਨ ਮਿਠੇ ਮੇਰੇ ਵਿਗਨ ਹੋਏ ਸਭ ਥਾਈਂ ਵਟੇ ਸਭ ਸੁਖ ਪਾਏ ਸਤਿਗੁਰੂ ਟਟੇ ਪਾਰ ਬ੍ਰਹਮ ਪ੍ਰਪੇ ਰਖਵਾਲੇ ਜਿਥੈ ਕਿਤੈ ਦਿਸਹਿ ਨਾਲੇ ਨਾਨਕ ਦਾਸ ਖਸਮ ਪ੍ਰਤਿ ਪਾਲੇ ਬਿਲਾਵਲ ਮਹਲਾ 5 ਸਰਬ ਕਲਿਆਣ ਕੀਏ ਗੁਰੂ ਦੇਵ ਸੇਵਕ ਆਪਣੀ ਲਾਇਓ ਸੇਵ ਬਿਗਨ ਨਾ ਲਾਗੈ ਜਪ ਅਲਖ ਭੇਵ ਤਰਤੁ ਬੁਨੀਤ ਪਈ ਗੁਣ ਗਾਏ ਦੁਰਤ ਗਇ ਹਰ ਨਾਮ ਧਿਆਏ ਤਹਾ ਸਬਨੀ ਥਾਈ ਰਬ ਆਇ ਆਪ ਆਦ ਜੁਗਾਦ ਜਾ ਕਾ ਵੱਡ ਪ੍ਰਤਾਪ ਗੁਰੂ ਪ੍ਰਸਾਦ ਨ ਹੋਏ ਸੰਤਾਪ ਗੁਰੂ ਕੇ ਚਰਨ ਲੱਗੇ ਮਨ ਮਿੱਠੇ ਨਿਰਬਿਗਨ ਹੋਏ ਸਭ ਥਾਈ ਵਟੇ ਸਭ ਸੁਖ ਪਾਏ ਸਤਿਗੁਰੂ ਟਟੇ ਪਾਰ ਬ੍ਰਹਮ ਪ੍ਰਪੇ ਰਖਵਾਲੇ ਜਿਥੈ ਕਿਤੇ ਦਿਸਹਿ ਨਾਲ ਨਾਨਕ ਦਾਸ ਖਸਮ ਰਿਤ ਪਾਲੇ ਬਿਲਾਵਲ ਮਹੱਲਾ ਪੰਜਵਾਂ ਸਰਬ ਕਲਿਆਣ ਕੀਏ ਗੁਰੂ ਦੇਵ ਸੇਵਕ ਆਪਣੀ ਲਾਇਓ ਸੇਵ ਬਿਗਨ ਨ ਲਾਗੈ ਜਪ ਅਲਖ ਭੇਵ ਤਰਤ ਪੁਨੀਤ ਪਈ ਗੁਣ ਗਾਏ ਦੁਰਤ ਗਿਆ ਹਰ ਨਾਮ ਧਿਆਏ ਰਹਾ ਸਬਨੀ ਥਾਈ ਰਵਿਆ ਆਪ ਆਦਿ ਜੁਗਾਦ ਜਾ ਕਾ ਵੱਡ ਪ੍ਰਤਾਪ ਗੁਰ ਪ੍ਰਸਾਦ ਨਾ ਹੋਏ ਸੰਤਾਪ ਗੁਰ ਕੇ ਚਰਨ ਲੱਗੇ ਮਨ ਮਿੱਠੇ ਨਿਰਬਿਗਨ ਹੋਏ ਸਭ ਥਾਈ ਵਟੇ ਸਭ ਸੁਖ ਪਾਏ ਸਤ ਗੁਰ ਟੁੱਟੇ ਪਾਰ ਬ੍ਰਹਮ ਪ੍ਰਪੇ ਰਖਵਾਲੇ ਜਿਥੈ ਕਿ ਤੈ ਦਿਸਹਿ ਨਾਲ ਨਾਨਕ ਦਾਸ ਖਸਮ ਪ੍ਰਤਿਪਾਲੇ ਬਿਲਾਵਲ ਮਹਲਾ 5 ਸਰਬ ਕਲਿਆਣ ਕੀਏ ਗੁਰੂ ਦੇਵ ਸੇਵਕ ਆਪਣੀ ਲਾਇਓ ਸੇਵ ਬਿਗਨ ਨਾ ਲਾਗੈ ਜਪ ਅਲਖਾ ਭੇਵ ਤਰਤ ਪੁਨੀਤ ਪਈ ਗੁਣ ਗਾਏ ਦੁਰਤ ਗਿਆ ਹਰ ਨਾਮ ਧਿਆਏ ਤਹਾ ਸਬਨੇ ਥਾਈ ਰਵੇ ਆਪ ਆਜ ਜੁਗਾਦ ਜਾ ਕਾ ਵੱਡ ਪ੍ਰਤਾਪ ਗੁਰ ਪ੍ਰਸਾਦ ਨਾ ਹੋਏ ਸੰਤਾਪ ਗੁਰ ਕੇ ਚਰਨ ਲੱਗੇ ਮਨ ਮਿਟੇ ਨਿਰਬਿਗਨ ਹੋਏ ਸਭ ਥਾਈ ਵਟੇ ਸਭ ਸੁਖ ਪਾਏ ਸਤ ਗੁਰੂ ਟੁੱਟੇ ਪਾਰ ਬ੍ਰਹਮ ਪ੍ਰਪੇ ਰਖਵਾਲੇ ਜਿਤੇ ਕਿਤੇ ਦਿਸ ਹੈ ਨਾਲ ਨਾਨਕ ਦਾਸ ਖਸਮ ਪ੍ਰਤਿ ਪਾਲੇ ਬਿਲਾਵਲ ਮਹਲਾ 5 ਸਰਬ ਕਲਿਆਣ ਕੀਏ ਗੁਰੂ ਦੇਵ ਸੇਵਕ ਆਪਣੀ ਲਾਇਓ ਸੇਵ ਬਿਗਨ ਨਾ ਲਾਗੈ ਜਪ ਅਲਖ ਪੇਵ ਤਰਤੁ ਗੁਨੀਤ ਪਈ ਗੁਣ ਗਾਏ ਦੁਰਤ ਗਿਆ ਹਰ ਨਾਮ ਧਿਆਏ ਰਹਾ ਸਭਨੀ ਥਾਈ ਰਬ ਆਇ ਆਪ ਆਜ ਜੁਗਾਦ ਜਾ ਕਾ ਵੱਡ ਪ੍ਰਤਾਪ ਗੁਰ ਪ੍ਰਸਾਦ ਨਾ ਹੋਏ ਸੰਤਾਪ ਗੁਰ ਕੇ ਚਰਨ ਲੱਗੇ ਮਨ ਮਿਟੇ ਨਿਰਬਿਗਨ ਹੋਏ ਸਭ ਥਾਈ ਵਟੇ ਸਬ ਸੁਖ ਪਾਏ ਸਤਿਗੁਰੂ ਟੁਟੇ ਪਾਰ ਬ੍ਰਹਮ ਪ੍ਰਪੇ ਰਖਵਾਲੇ ਜਿਥੈ ਕਿਤੈ ਦਿਸਹਿ ਨਾਲ ਨਾਨਕ ਦਾਸ ਖਸਮ ਪ੍ਰਤਿ ਪਾਲੇ ਬਿਲਾਵਲ ਮਹਲਾ 5 ਸਰਬ ਕਲਿਆਣ ਕੀਏ ਗੁਰੂ ਦੇਵ ਸੇਵਕ ਆਪਣੀ ਲਾਇਓ ਸੇਵ ਬਿਗਨ ਨ ਲਾਗੈ ਜਪ ਅਲਖ ਭੇਵ ਤਰਤੁ ਪੁਨੀਤ ਪਈ ਗੁਣ ਗਾਏ ਦੁਰਤ ਗਿਆ ਹਰ ਨਾਮ ਧਿਆਏ ਰਹਾ ਸਬਨੀ ਥਾਈ ਰਵਿਆ ਆਪ ਆਦ ਜੁਗਾਦ ਜਾ ਕਾ ਵੱਡ ਪ੍ਰਤਾਪ ਗੁਰ ਪ੍ਰਸਾਦ ਨ ਹੋਏ ਸੰਤਾਪ ਗੁਰ ਕੇ ਚਰਨ ਲਗੇ ਮਨ ਮਿਟੇ ਮੇਰੇ ਬਿਗ ਨ ਹੋਏ ਸਭ ਥਾਈ ਵਟੇ ਸਭ ਸੁਖ ਪਾਏ ਸਤਿਗੁਰੂ ਟਟੇ ਪਾਰ ਬ੍ਰਹਮ ਪ੍ਰਪੇ ਰਖਵਾਲੇ ਜਿਥੈ ਕਿਤੈ ਦਿਸਹਿ ਨਾਲੇ ਨਾਨਕ ਦਾਸ ਖਸਮ ਪ੍ਰਤਿ ਪਾਲੇ ਬਿਲਾਵਨ ਮਹਲਾ 5 ਸਰਬ ਕਲਿਆਣ ਕੀਏ ਗੁਰੂ ਦੇਵ ਸੇਵਕ ਆਪਣੀ ਲਾਇਓ ਸੇਵ ਬਿਗਨ ਨਾ ਲਾਗੈ ਜਪ ਅਲਖਾ ਭੇਵ ਤਰਤੁ ਗੁਨੀਤ ਪਈ ਗੁਣ ਗਾਏ ਦੁਰਤ ਗਿਆ ਹਰ ਨਾਮ ਧਿਆਏ ਰਹਾ ਸਭਨੇ ਥਾਈ ਰਵਿਆ ਆਪ ਆਦ ਜੁਗਾਦ ਜਾ ਕਾ ਵੱਡ ਪ੍ਰਤਾਪ ਗੁਰੂ ਪ੍ਰਸਾਦ ਨ ਹੋਏ ਸੰਤਾਪ ਗੁਰੂ ਕੇ ਚਰਨ ਲੱਗੇ ਮਨ ਮਿਟੇ ਨਿਰਬਿਗਨ ਹੋਏ ਸਭ ਥਾਈ ਵਟੇ ਸਭ ਸੁਖ ਪਾਏ ਸਤ ਗੁਰੂ ਟੁੱਟੇ ਪਾਰ ਬ੍ਰਹਮ ਪ੍ਰਪੇ ਰਖਵਾਲੇ ਜਿਥੈ ਕਿਤੇ ਦਿਸਹਿ ਨਾਲ ਨਾਨਕ ਦਾਸ ਖਸਮ ਰਿਤ ਪਾਲੇ ਬਿਲਾਵਲ ਮਹਲਾ 5ਵਾਂ ਸਰਬ ਕਲਿਆਣ ਕੀਏ ਗੁਰੂ ਦੇਵ ਸੇਵਕ ਆਪਣੀ ਲਾਇਓ ਸੇਵ ਬਿਗਨ ਨ ਲਾਗੇ ਜਪ ਅਲਖਾ ਭੇਵ ਤਰਤ ਪੁਨੀਤ ਪਈ ਗੁਣ ਗਾਏ ਦੁਰਤ ਗਿਆ ਹਰ ਨਾਮ ਧਿਆਏ ਰਹਾ ਸਬਨੀ ਥਾਈ ਰਵਿਆ ਆਪ ਆਜ ਜੁਗਾਦ ਜਾ ਕਾ ਵੱਡ ਪ੍ਰਤਾਪ ਗੁਰ ਪ੍ਰਸਾਦ ਨਾ ਹੋਏ ਸੰਤਾਪ ਗੁਰ ਕੇ ਚਰਨ ਲੱਗੇ ਮਨ ਮਿਟੇ ਨਿਰਬਿਗਨ ਹੋਏ ਸਭ ਥਾਈ ਵਟੇ ਸਭ ਸੁਖ ਪਾਏ ਸਤ ਗੁਰ ਤੁਟੇ ਪਾਰ ਬ੍ਰਹਮ ਪ੍ਰਪੇ ਰਖਵਾਲੇ ਜਿਥੈ ਕਿਤੇ ਦਿਸ ਹੈ ਨਾਲੇ ਨਾਨਕ ਦਾਸ ਖਸਮ ਪ੍ਰਤਿਪਾਲੇ ਬਿਲਾਵਲ ਮਹਲਾ 5 ਸਰਬ ਕਲਿਆਣ ਕੀਏ ਗੁਰੂ ਦੇਵ ਸੇਵਕ ਆਪਣੀ ਲਾਇਓ ਸੇਵ ਬਿਗਨ ਨ ਲਾਗੇ ਜਪ ਅਲਖਾ ਭੇਵ ਤਰਤ ਪੁਨੀਤ ਪਈ ਗੁਣ ਗਾਏ ਦੁਰਤ ਗਿਆ ਹਰ ਨਾਮ ਧਿਆਏ ਰਹਾ ਸਬਨੀ ਥਾਈ ਰਵੇ ਆਪ ਆਜ ਜੁਗਾਦ ਜਾ ਕਾ ਵੱਡ ਪ੍ਰਤਾਪ ਗੁਰ ਪ੍ਰਸਾਦ ਨਾ ਹੋਏ ਸੰਤਾਪ ਗੁਰ ਕੇ ਚਰਨ ਲੱਗੇ ਮਨ ਮਿਟੇ ਨਿਰਬਿਗਨ ਹੋਏ ਸਭ ਥਾਈ ਵਟੇ ਸਭ ਸੁਖ ਪਾਏ ਸਤ ਗੁਰ ਤੁਟੇ ਪਾਰਬ੍ਰਹਮ ਪ੍ਰਪੈ ਰਖਵਾਲੇ ਜਿਥੈ ਕਿਤੈ ਦਿਸਹਿ ਨਾਲੇ ਨਾਨਕ ਦਾਸ ਖਸਮ ਪ੍ਰਤਿ ਪਾਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ